ਹਾਂਜੀ ਮਿੱਤਰ ਪਿਆਰੋ, ਕੀ ਹਾਲ ਚਾਲ ਆ ਜੀ? ਅੱਜ ਆਪਾਂ ਮਲੋਟ ਵਾਲੇ ਮੇਲੇ ਤੇ ਆਏ ਸੀ, ਕਿਸਾਨ ਮੇਲੇ ਤੇ ਤੇ ਉੱਥੇ ਬੜੀ ਭੀੜ ਸੀ, ਬੜੀ ਰੌਣਕ ਸੀਗੀ, ਚਾਰੇ ਪਾਸੇ ਰੌਣਕਾਂ ਬਹੁਤ ਲੱਗੀਆਂ ਸੀਗੀਆਂ। ਤੇ ਮੇਲੇ ਦੇ ਵਿੱਚ ਖਿੱਚ ਦਾ ਕਾਰਨ ਇੱਕ ਮੇਨ ਕੇਂਦਰ ਬਿੰਦੂ ਜਿਹੜਾ ਸੀਗਾ, ਉਹ ਆਹ ਟਾਇਰ ਸੀਗਾ ਬੀ ਕੇ ਡੀ ਕੰਪਨੀ ਦਾ। ਤੇ ਬੀ ਕੇ ਡੀ ਕੰਪਨੀ ਦੀ ਮਾਰਕੀਟਿੰਗ ਕਰਨ ਦਾ ਬੜਾ ਵਧੀਆ ਤਰੀਕਾ ਸੀ ਇਹ। ਤੇ ਇਹ ਕਲੇਮ ਕਰਦੇ ਆ ਵੀ ਅਸੀਂ ਦੁਨੀਆ ਦਾ ਸਭ ਤੋਂ ਵੱਡਾ ਟਾਇਰ ਬਣਾਉਂਦੇ ਆ, ਤੇ ਉਹ ਅਸੀਂ ਜਨਤਾ ਨੂੰ ਦਿਖਾਉਣ ਵਾਸਤੇ ਇੱਥੇ ਲੈ ਕੇ ਆਏ ਆ। ਤੇ ਕਾਫੀ ਤਕੜਾ ਟਾਇਰ ਸੀਗਾ, ਪੂਰਾ ਨਿੱਗਰ, ਤਿੰਨ ਫੁੱਟ ਤਾਂ ਚੌੜਾ ਸੀ ਤੇ ਬਾਰਾਂ ਫੁੱਟ ਦੇ ਕਰੀਬ ਇਹ ਉੱਚਾ ਸੀਗਾ, ਤੇ ਛੇ ਛੇ ਇੰਚ ਡੂੰਘੀਆਂ ਇਹਦੀਆਂ ਗੁੱਡੀਆਂ ਸੀਗੀਆਂ, ਵੀ ਕਾਫੀ ਤਗੜਾ ਕੰਮ ਸੀਗਾ। ਤੇ ਬਾਕੀ ਹੋਰ ਵੀ ਟਾਇਰ ਬਾ ਸਾਰੇ ਇਹਨਾਂ ਨੇ ਡਿਸਪਲੇ ਕੀਤੇ ਸੀਗੇ। ਤੇ ਜਿੱਦਾਂ ਮੋਟਰਸਾਈਕਲ ਦਾ ਮੂਹਰਲਾ ਟਾਇਰ ਹੁੰਦਾ, ਉਨੀ ਉਨੀ ਤਾਂ ਵਿੱਥ ਹੀ ਸੀਗੀ ਇਹਨਾਂ ਦੀਆਂ ਗੁੱਡੀਆਂ 'ਚ। ਤੇ ਗੁੱਡੀਆਂ ਬੜੀਆਂ ਤਗੜੀਆਂ, ਜ਼ਬਰਦਸਤ ਕੰਮ ਸੀਗਾ। ਤੇ ਗਿੱਠ ਕੁ ਤਾਂ ਚੌੜੀ ਇਹਦੀ ਪਲਾਈ ਸੀ, ਜਿਵੇਂ ਪਲਾਈ ਕਹਿ ਦਿੰਦੇ ਨਾ, ਆਹ ਦੇਖੋ। ਤੇ ਬੰਦੇ ਬਹੁਤ ਫੋਟੋਆਂ ਖਿਚਾਈਆਂ ਇਹਨਾਂ ਨੇ, ਬੰਦੇ ਵਿੱਚ ਬੈਠ ਬੈਠ ਕੇ, ਪਾਸੇ ਖੜ੍ਹ ਕੇ ਪੂਰਾ ਮਤਲਬ ਸਵਾਦ ਲੈ ਰਹੇ ਸੀਗੇ। ਇਹ ਟਾਇਰ ਦੀ ਕੀਮਤ ਸੀਗੀ ਮਿੱਤਰੋ ਛੱਬੀ ਲੱਖ ਰੁਪਈਆ, ਤੇ ਜਿਹੜੀ ਮਸ਼ੀਨ ਨੂੰ ਲੱਗਦੀ ਹੈ ਵੀ ਉਹ ਤਾਂ ਕਰੋੜਾਂ 'ਚ ਹੀ ਸੀਗੀ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਜੇ ਵਧੀਆ ਲੱਗੀ ਗੱਲ ਤਾਂ। ਐਡਾ ਤਗੜਾ ਟਾਇਰ ਪਹਿਲੀ ਵਾਰੀ ਵੇਖਿਆ ਸੀ ਆਪਾਂ ਆਪਣੇ ਸ਼ਹਿਰ ਦੇ ਵਿੱਚ ਜਾਂ ਆਪਣੇ ਪੰਜਾਬ ਦੇ ਵਿੱਚ। ਵੈਸੇ ਇੱਥੇ ਵਰਤਿਆ ਨਹੀਂ ਜਾਂਦਾ, ਬਾਹਰਲੇ ਮੁਲਕਾਂ ਦੇ ਵਿੱਚ ਹੀ ਵਰਤਿਆ ਜਾਂਦਾ। ਵੱਡੀ ਮਸ਼ੀਨਰੀ ਨੂੰ ਲੱਗਦਾ, ਜਿਵੇਂ ਖੁਦਾਈ ਕਰਨ ਵਾਲੇ, ਪੱਥਰ ਤੋੜਨ ਵਾਲੀਆਂ ਜਿਹੜੀਆਂ ਹੁੰਦੀਆਂ ਕੰਪਨੀਆਂ, ਉਹ ਲਾਉਂਦੀਆਂ। ਵੱਡੇ ਵੱਡੇ ਟਿੱਪਰ ਹੁੰਦੇ ਆ ਜਿਹੜੇ ਕਈ ਸੌ ਟਨ ਵਜਨ ਖਿੱਚਦੇ ਆ, ਉਹਨਾਂ ਦੇ ਵਿੱਚ ਵਰਤਿਆ ਜਾਂਦਾ ਹੈ। ਉਹਨਾਂ ਦਾ ਟਾਇਰ ਹੁੰਦਾ ਹੈ, ਮਤਲਬ ਬਹੁਤ ਸਾਰੇ ਪੱਥਰ ਵਗੈਰਾ ਭਰ ਕੇ ਭਾਰ ਢੋਣ ਵਾਲੇ ਟਿੱਪਰ ਵਗੈਰਾ ਦੇ।